ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਆਮ ਆਦਮੀ ਪਾਰਟੀ ਦੀ ਤਰਨਤਾਰਨ ਵਿਖੇ ਜਿੱਤ ਹੋਈ ਤੇ ਪੂਰੇ ਪੰਜਾਬ ਦੇ ਵਿੱਚ ਜਸ਼ਨ ਦਾ ਮਾਹੌਲ ਬਣ ਗਿਆ। ਤਸਵੀਰਾਂ ਤੁਹਾਡੇ ਨਾਲ ਮਾਨਸਾ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜਸ਼ਨ ਜਿਹੜਾ ਉਹ ਜਿੱਤ ਦਾ ਮਨਾਇਆ ਜਾ ਰਿਹਾ ਤੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ। ਜਿਮਨੀ ਚੋਣਾਂ ਸੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਇੱਕ ਵਾਰ ਫੇਰ ਦੇਖਣ ਨੂੰ ਮਿਲੀ ਹੈ ਜਿਮਨੀ ਚੋਣਾਂ ਦੇ ਵਿੱਚ। ਸਾਡੇ ਨਾਲ ਆਗੂ ਨੇ, ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵੱਡੀ ਲੀਡ ਨਾਲ ਫੇਰ ਜਿੱਤ ਪ੍ਰਾਪਤ ਹੋਈ ਹੈ?
ਸੋ ਜਿੱਥੇ ਅਸੀਂ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਤਰਨਤਾਰਨ ਦੇ ਵੋਟਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਰੋਧੀਆਂ ਨੂੰ ਦੱਸਿਆ ਵੀ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕੰਮ ਕੀਤੇ ਸੀ, ਉਸੇ ਤਰ੍ਹਾਂ ਹੀ ਉਸ ਨੀਤੀ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਦੇ ਵਿੱਚ ਉਹਨਾਂ ਨੇ ਕੰਮ ਕਰਕੇ ਦਿਖਾਏ ਸੀ। ਤੋ ਇਸੇ ਤਰ੍ਹਾਂ ਹੀ 92 ਸੀਟਾਂ ਪਹਿਲਾਂ ਦਿੱਤੀਆਂ ਸੀ ਪੰਜਾਬ ਵਾਸੀਆਂ ਨੇ। ਤੇ ਨਾਲ ਹੀ ਅੱਜ ਜੇ ਅਸੀਂ ਤਰਨਤਾਰਨ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਵਿੱਚੋਂ ਹਰਮੀਤ ਸੰਧੂ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਸੋ ਉਹਨਾਂ ਨੂੰ ਲੋਕਾਂ ਨੂੰ ਜੇ ਆਪਾਂ ਦੇਖੀਏ ਵਿਰੋਧੀਆਂ ਵੱਲੋਂ ਡਰਾਇਆ ਵੀ ਗਿਆ ਸੀ, ਧਮਕਾਇਆ ਵੀ ਗਿਆ ਸੀ, ਪਰ ਵੋਟਰਾਂ ਨੇ ਉਹਨਾਂ ਦੀ ਨਹੀਂ ਪਰਵਾਹ ਕੀਤੀ। ਸੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਉਹਨਾਂ ਨੇ ਜਿਤਾ ਕੇ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਹੈ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਬੜਾ ਇੱਕ ਚਰਚਾ ਛਿੜੀ ਸੀ ਵੀ ਐਤਕੀ ਆਮ ਆਦਮੀ ਪਾਰਟੀ ਨੇ ਜਿੱਤਦੀ, ਕਹਿੰਦੇ ਕੰਮ ਹੀ ਨਹੀਂ ਕੀਤੇ, ਇਹ ਤਾਂ ਫੇਰ ਜਿੱਤ ਹੋਈ ਤੇ ਫੇਰ ਨਤੀਜਾ ਕੀ ਨਿਕਲਦਾ?
ਜਿਵੇਂ ਤੁਸੀਂ ਦੇਖਿਆ ਵੀ ਵੱਖ-ਵੱਖ ਪਾਰਟੀਆਂ ਨੇ ਰਲ ਕੇ ਬੜਾ ਜ਼ੋਰ ਲਾਇਆ ਸੀ ਵੀ ਸ਼ਾਇਦ ਹੁਣ ਆਮ ਆਦਮੀ ਪਾਰਟੀ ਨੂੰ ਅਸੀਂ ਢਾਹ ਲਈਏ, ਕਿਸੇ ਲੋਟ ਇਹਨਾਂ ਨੂੰ ਹਰਾ ਦਈਏ, ਪਰ ਅਸੀਂ ਧੰਨਵਾਦੀ ਹਾਂ ਤਰਨਤਾਰਨ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਵੱਲੋਂ ਕੀਤੇ ਗਏ ਨਿਵੇਕਲੇ ਕੰਮ, ਪੰਜਾਬ ਦੇ ਇੰਨੇ ਨੌਜਵਾਨਾਂ ਨੂੰ ਸ਼ਾਇਦ ਹੀ ਕਦੇ ਨੌਕਰੀਆਂ ਮਿਲੀਆਂ ਹੋਣ ਜਾਂ ਨੌਕਰੀਆਂ ਮੁੱਲ ਵਿਕਦੀਆਂ ਸੀਗੀਆਂ। ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਬੱਚਿਆਂ ਦੇ ਹੱਥਾਂ ਵਿੱਚ ਟਿਫਨ ਫੜਾਉਣੇ, ਉਹਨਾਂ ਨੂੰ ਕੰਮ ਤੇ ਲਾਉਣਾ, ਜੇ ਦੂਜੇ ਪਾਸੇ ਗੱਲ ਕਰੀਏ ਸਿਹਤ ਪੱਖੋਂ ਸਿਹਤ ਸਹੂਲਤਾਂ ਪ੍ਰਦਾਨ ਕਰਨੀਆਂ, ਜੇਕਰ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚ ਨਿਵੇਕਲੇ ਪ੍ਰਬੰਧ ਕਰਕੇ ਸਿੱਖਿਆ ਕ੍ਰਾਂਤੀ ਨੂੰ ਪ੍ਰਫੁੱਲਤ ਕਰਨਾ, ਤੇ ਨਾਲ ਹੀ ਜੇ ਸਿਹਤ ਦੀ ਗੱਲ ਕਰੀਏ ਤਾਂ ਯੁੱਧ ਨਸ਼ੇ ਦੇ ਵਿਰੁੱਧ ਚਲਾਉਣਾ। ਇਸ ਤੋਂ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੋ ਰਿਹਾ ਸੀ। ਭਾਵੇਂ ਫ੍ਰੀ ਬਿਜਲੀ ਹੋਵੇ, 19,000 ਕਿਲੋਮੀਟਰ ਸੜਕਾਂ ਹੋਣ, ਸੜਕ ਸੁਰੱਖਿਆ ਫੋਰਸ ਹੋਵੇ, ਉਹਨਾਂ ਦੇ ਵਿੱਚ ਲੋਕਾਂ 'ਚ ਉਤਸ਼ਾਹ ਸੀ। ਤਰਨਤਾਰਨ ਦੇ ਲੋਕ ਬੜੇ ਖੁਸ਼ ਸੀ। ਉੱਥੋਂ ਦੇ ਲੋਕਾਂ ਨੂੰ ਧਮਕਾਇਆ ਵੀ ਗਿਆ, ਡਰਾਇਆ ਵੀ ਗਿਆ, ਗੈਂਗਸਟਰਾਂ ਨੂੰ ਬੁਲਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਉੱਥੇ ਬਹੁਤ ਇਹਨਾਂ ਨੇ ਜ਼ੋਰ ਲਾਇਆ, ਪਰ ਉਹ ਲੋਕ ਸੂਝਵਾਨ ਲੋਕਾਂ ਦਾ ਇੱਕੋ ਹੀ ਨਾਅਰਾ ਸੀ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਕੀਤੇ ਕੰਮਾਂ ਨੂੰ ਦੇਖ ਕੇ ਅਸੀਂ ਝਾੜੂ ਦੇ ਨਿਸ਼ਾਨ ਤੇ ਮੋਹਰ ਲਾਵਾਂਗੇ। ਉਹਨਾਂ ਨੇ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ 12,000 ਤੋਂ ਜਿਹੜੀ ਉੱਤੇ ਦੀ ਲੀਡ ਦੇ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟ ਪਾਈ।
27 ਚ ਕਿਵੇਂ ਦੇਖਦੇ ਹੋ? 27 ਦਾ ਹੁਣ ਸੀਸਾ ਸਾਹਮਣੇ ਆ ਗਿਆ, ਕਿਉਂਕਿ ਇਹ ਜਿੱਤ ਨੇ ਕਿਤੇ ਨਾ ਕਿਤੇ ਡਿਕਲੇਅਰ ਕਰਤਾ ਵੀ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਵਧੀਆ ਲੀਡ ਲਊ।
ਪਹਿਲਾਂ ਤਾਂ ਮੈਂ ਤਰਨਤਾਰਨ ਦੇ ਜਿਹੜੇ ਲੋਕਾਂ ਦਾ ਬਹੁਤ ਹੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸੀਐਮ ਦੇ ਕੰਮਾਂ ਤੇ ਜਿਹੜਾ ਨੇ ਮੋਹਰ ਲਾਈ ਹੈ।
ਇਹੋ ਜਿਹਾ ਸੀਐਮ ਹੈ ਜਿਹਨੇ ਹਰ ਵਰਗ ਦਾ ਖਿਆਲ ਰੱਖਿਆ, ਸਿਹਤ ਦਾ ਖਿਆਲ ਰੱਖਿਆ, ਪੜ੍ਹਾਈ ਦਾ ਖਿਆਲ ਰੱਖਿਆ, ਹਰ ਕਿਸਾਨੀ ਦਾ ਖਿਆਲ ਰੱਖਿਆ, ਐਸੀ ਵਰਗ ਦਾ ਖਿਆਲ ਰੱਖਿਆ। ਜਿਹੜੇ ਲੋਕ ਗੱਲਾਂ ਕਰਦੇ ਹੁੰਦੇ ਸੀਗੇ ਵੀ ਗੈਂਗਸਟਰਬਾਜ਼ ਜਿਹੜਾ ਸਰਕਾਰਾਂ ਦੇ ਵਿੱਚ ਆਉਂਦਾ, ਉਸ ਪਾਰਟੀਆਂ ਨੇ ਗੈਂਗਸਟਰਾਂ ਨੂੰ ਇਹ ਟਿਕਟਾਂ ਦੇ ਕੇ ਇਹ ਲੋਕਾਂ 'ਚ ਦੱਸਿਆਗਾ ਵੀ ਜਿਹੜੀ ਆਮ ਪਾਰਟੀ ਸਰਕਾਰ ਹੈ ਉਹ ਹਰ ਗੱਲ ਤੇ ਧਿਆਨ ਰੱਖਦੀ ਹੈਗੀ। ਧਿਆਨ ਰੱਖ ਕੇ ਵੋਟਰਾਂ ਦਾ ਪਹਿਲ ਦੇ ਆਧਾਰ ਤੇ ਜਿਹੜੇ ਉੱਥੇ ਕੰਮ ਹੋਏ, ਸੜਕਾਂ ਦੇ ਕੰਮ ਹੋਏ, ਹਰ ਕੰਮ ਉੱਥੇ ਜਿਹੜੇ ਹੋਏ ਨੇਗੇ। ਬਹੁਤ ਹੀ ਜਿਹੜੀ ਵਧੀਆ ਪਾਰਟੀ ਦੀ ਸੋਚ ਤੀ, ਤਰਨਤਾਰਨ ਦੇ ਲੋਕਾਂ ਨੇ ਉਸ ਸੋਚ ਦੇ ਉੱਤੇ ਜਿਹੜੀ ਮੋਹਰ ਲਾਈ ਹੈਗੀ। ਮੈਂ ਤਰਨਤਾਰਨ ਦੇ ਲੋਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਤਾਂ ਤੁਸੀਂ ਦੇਖਿਆ ਵੀ ਜਸ਼ਨ ਮਨਾਇਆ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਕੰਮਾਂ ਨੂੰ ਦੇਖਦੇ ਹੋਏ ਅਸੀਂ ਜਿੱਤ ਪ੍ਰਾਪਤ ਕਰਨੀ ਹੈ ਤੇ ਫੇਰ ਜਿੱਤ ਮਿਲੀ ਹੈ। ਤਰਨਤਾਰਨ ਵਿਖੇ ਜਿਮਨੀ ਚੋਣਾਂ ਸੀ ਤੇ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤੇ ਜਸ਼ਨ ਜਿਹੜਾ ਕਹਿੰਦੇ ਵੀ ਇੱਕ ਚੀਜ਼ ਡਿਕਲੇਅਰ ਕਰਦਾ ਵੀ 2027 ਦੇ ਵਿੱਚ ਬਹੁਮਤ ਹਾਸਲ ਹੋਊਗਾ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਫਿਰ ਸਰਕਾਰ ਬਣਾਏਗੀ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।